ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੌ ਨਗ ਸੇਲ ਲਈ ਲੈ ਕੇ ਆਏ ਜੀ। ਬੱਚੀਆਂ ਨੇ, ਤਾਜੀ ਸੂਈ ਬੈੜ ਤੇ ਬਾਕੀ ਇੱਧਰ ਵੀ ਬੱਚੀਆਂ ਨੇ ਬਈ, ਤੇ ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਬਾਈ।
ਵਧੀਆ ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲੋ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੀ।
ਨੇੜੇ ਪਿੰਡ ਬਾਈ?
ਪਿੰਡ ਮੀਨੀਆਂ, ਨੇੜੇ ਦੇ ਪਿੰਡ ਬੌਡੇ, ਨੰਗਲ, ਕੁੱਸਾ ਪਤਨੀ।
ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਠੀਕ ਹੈ। ਜਿਹੜੀ ਬਾਈ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਹਾਂਜੀ, ਇਹ ਵੀਰੇ ਤੀਜੇ ਸੂਈ ਸੂਈ ਆ, ਹੁਣੀ ਸੂਈ ਆ, ਘੰਟਾ ਡੇਢ ਘੰਟਾ ਹੋ ਗਿਆ, ਬੱਚਾ ਮਰ ਗਿਆ ਦਾ।
ਹੂੰ, ਠੀਕ ਆ।
ਹਾਂਜੀ, ਸੂਣ ਸਾਰੀ ਜੇਰ ਜੂਰ ਪੈ ਗਈ, ਓਕੇ।
ਤੇ ਬੋ ਬੋਲਾ ਕਿੰਨਾ ਕੱਢਿਆ?
ਉਹਦੀ ਬੋਲਾ ਇਹਨੇ ਤਿੰਨ ਕਿਲੋ ਪਚਵਾਤਾ।
ਠੀਕ ਆ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂ ਵੀਰੇ ਵੀਹ ਕਿਲੋ।
ਠੀਕ ਆ।
ਹਾਂ,
ਅਡਰ ਨੇੜੇ ਤੋਂ ਚੈੱਕ ਕਰ ਲਓ, ਥਣ ਵਗੈਰਾ।
ਬਾਕੀ ਥਣ ਥਣ ਬਹੁਤ ਚੰਗਾ ਲੱਗਿਆ, ਚਵਾਈ ਚੂਈ ਜਮਾ ਓਕੇ ਆ ਵੀਰੇ, ਠੰਡੀ ਸੀਲੀ ਬਹੁਤ ਆ, ਆਏ ਨਹੀਂ ਹੈਗਾ।
ਚਵਾਈ ਚੁਈ ਕਿਵੇਂ? ਹੂੰ, ਠੀਕ ਆ।
ਮਾੜਾ ਸੂਆ ਜਾ ਮੰਨ ਗਈ ਮੈਡਮ।
ਹਾਂ, ਸੂਆ ਮੰਨ ਗਈ, ਬੱਚਾ ਐਕਸਪਾਇਰ ਹੋ ਗਿਆ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਕੀ ਆ ਭਰਾ ਫਿਰ?
ਮੁੱਲ ਇਹਦਾ ਵੀਰੇ ਆਪਾਂ ਛਿਆਲੀ ਹਜ਼ਾਰ ਰੁਪਏ ਰੱਖਾਂਗੇ, ਆਪਣੀ ਤਾਂ ਮਹਿੰਗੀ ਲਈ ਵੀ ਆ।
ਮਾਨਤਾਨ ਹੋ ਜੂ? ਠੀਕ ਆ।
ਹਾਂਜੀ
ਛਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਹਾਂਜੀ ਹਾਂਜੀ।
ਲੈ ਚੱਲ ਬਾਈ।
ਬਾਕੀ ਠੰਡੀ ਸੀਲੀ ਬਹੁਤ ਆ, ਬਸ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਆਏ ਨਹੀਂ ਹੈਗਾ ਅਗਲਾ ਕਹਿੰਦਾ ਬੱਚੇ ਦੇ ਕਰੂਗੀ ਨਾ।
ਹੂੰ, ਠੀਕ ਆ।
ਥੋੜਾ
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ ਆ, ਚਵਾਈ ਦਿਖਾਉਂਦੇ ਆ ਬਾਈ।
ਆਹ ਦੇਖ ਲਓ, ਠੰਡੀ ਇੰਨੀ ਆ ਬੱਚੀ।
ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚਵਾਈ ਬੜੀ ਚੰਗੀ ਹੈ ਨਾ, ਚਵਾਈ ਬਾਈ ਬਹੁਤ ਚੰਗੀ ਹੈ।
ਹਾਂਜੀ, ਜਮਾ ਓਕੇ ਹੋ ਚਾਰ ਚਾਰੇ ਥਣਾਂ ਦੀ ਜਮਾ ਓਕੇ ਹੋ ਵੀਰੇ।
ਲੈ ਕਿਆ। ਹੂੰ
ਵੀਹ ਬਾਈ ਕਿਲੋ ਦੁੱਧ ਦੇ ਦੇਣਾ ਨੇ ਬੈਠ ਨੇ, ਆਏ ਨਹੀਂ ਹੈਗਾ, ਬੌਲਾ ਹੀ ਆ ਨਿਰਾ।
ਹੂੰ, ਸਹੀ ਗੱਲ ਆ।
ਅਗਲਾ ਕਹਿੰਦਾ ਵੀ ਪਤਾ ਨਹੀਂ ਹੋਈ ਉਹ ਜਮਾ।
ਹੂੰ, ਛਿਆਲੀ ਹਜ਼ਾਰ ਮੁੱਲ ਆ, ਮਾਨਤਾਨ ਜ਼ਰੂਰ ਹੋ।
ਦੁੱਧ ਵੀ ਨੇ ਵੀਹ ਬਾਈ ਕਿਲੋ ਮੌਜ ਨਾਲ ਦੇਣਾ ਬਣਨਾ ਬੈਠ ਨੇ, ਤਿੰਨ ਸਾਢੇ ਤਿੰਨ ਕਿਲੋ ਦੁੱਧ ਚੋਤ ਆਪਾਂ ਨੇ ਬੌਲਾ।
ਠੀਕ ਆ ਬਾਈ। ਹੂੰ, ਅੱਗੇ ਬਾਈ ਦੋ ਨੰਬਰ ਕੀ ਡਿਟੇਲ ਹੈ ਜੀ?
ਹਾਂਜੀ, ਇਹ ਵੀਰੇ ਛੇ ਮਹੀਨੇ ਦੀ ਗੱਭਣ, ਚੈੱਕ ਪਾਸ ਆਪਦਾ ਡਾਕਟਰ ਕੋਈ ਚੈੱਕ ਕਰਾ ਸਕਦਾ ਇਹਨੂੰ ਲਿਆ ਕੇ।
ਦੁੱਧ ਹੈਗਾ?
ਦੁੱਧ ਡਰਾਈ ਕਰਤੀ ਆਪਾਂ, ਇਹਨੇ ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਦਿੱਤਾ ਬੈਠ ਨੇ।
ਦੁੱਧੋਂ ਡਰਾਈ ਕਰਤੀ। ਥਣ ਪਾਸ ਆ?
ਹਾਂ ਹਾਂ, ਠੰਡੀ ਸੀਲੀ ਇਹ ਵੀ ਬਹੁਤ ਆ ਬਈ ਬੱਚੀ।
ਠੀਕ ਆ। ਮੁੱਲ ਵੀਰੇ ਇਹਦਾ?
ਮੁੱਲ ਇਹਦਾ ਵੀਰੇ ਆਪਾਂ
ਬਾਹਰ ਰਹਿਣ ਦੇ ਖੋਲਣ ਨੂੰ। ਮੁੱਲ ਵੀਰੇ
ਮੁੱਲ ਇਹਦਾ ਅਠਾਰਾਂ ਹਜ਼ਾਰ ਰੁਪਏ ਰੱਖਾਂਗੇ। ਬਾਕੀ ਬਣਦੀ ਬੁਣਦੀ ਬਹੁਤ ਆ, ਦੇਖੋ ਬੈੜ ਜਿੱਡਾ ਜਿੱਡੀ ਬੈੜ ਆ ਓਡਾ ਲੇਵਾ ਹੁੰਦਾ ਇਹਦਾ ਬੈੜ ਦਾ, ਆਏ ਨਹੀਂ।
ਮਾਨਤਾਨ ਹੋ ਜੂ? ਹੂੰ, ਕਿਆ ਬਾਤ ਆ। ਅਠਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ, ਇਹ ਇਹ ਐਰ ਸ਼ਹਿਰ ਦੀਆਂ ਬੱਚੀਆਂ ਜੀ ਆਪਾਂ।
ਅੱਗੇ ਵੀਰੇ ਜੋੜਾ ਬੱਚੀ। ਠੀਕ ਆ।
ਹਾਂਜੀ, ਦੋਨੇ ਬੱਚੀਆਂ ਖੀਰੀਆਂ ਬੱਚੀਆਂ। ਸੋ ਦੇਖਦੇ ਉਮਰ ਇਹਨਾਂ ਦੀ ਹੋਊ ਛੇ ਛੇ ਮਹੀਨੇ ਕੁ ਦੀ, ਬੱਚੇ ਦੋਨੇ ਚੰਗੀਆਂ ਵੀਰੇ।
ਅੱਛਾ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ? ਠੀਕ ਹੈ। ਕਿ ਕਿਹੜੇ ਟੀਕੇ ਦੀਆਂ ਨੇ?
ਆਏ ਤਾਂ ਟੀਕੇ ਨੇ ਪਤਾ ਨਹੀਂ, ਆਪਾਂ ਡੈਰੀ ਚੋਂ ਲਈਆਂ ਜੀ ਇਹ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਉਹ ਡੈਰੀ ਵਾਲੇ ਤਾਂ ਚੰਗੀ ਦੁੱਧ ਲੈਂਦੇ, ਉਹ ਤਾਂ ਕਹਿੰਦੇ ਬਾਈ ਬਾਈ ਤੇਈ ਕਿਲੋ ਦੁੱਧ ਦਿੰਦੀ ਸੀ, ਉਹਦੇ ਨਾਲ ਬੱਚੀਆਂ ਇਹ।
ਹੂੰ, ਮੁੱਲ ਕੀ ਆ ਜੋੜੇ ਦਾ ਫਿਰ?
ਜੋੜੇ ਦਾ ਮੁੱਲ ਵੀਰੇ ਛੇ ਹਜ਼ਾਰ ਰੁਪਈਆ ਦਾ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰੇ।
ਮਾਨਤਾਨ ਹੋ ਛੇ ਹਜ਼ਾਰ ਰੁਪਇਆ ਜੋੜੇ ਦਾ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ ਹਾਂ ਹਾਂਜੀ।
ਅੱਗੇ ਵੀਰੇ ਆ ਬੱਚੀ ਕਿੰਨੀ ਉਮਰ ਹੈ ਜੀ?
ਇਹਦੀ ਉਮਰ ਹੋਊਗੀ ਗਿਆਰਾਂ ਬਾਰਾਂ ਮਹੀਨੇ ਦੀ ਹੈ ਬੱਚੀ ਇਹ।
ਮਾਂ ਦਾ ਦੁੱਧ ਵੀਰੇ?
ਇਹਦੇ ਥੱਲੇ ਸੀਗਾ ਸਤਾਰਾਂ ਅਠਾਰਾਂ ਕਿਲੋ ਖੁੱਲਾ।
ਮੁੱਲ ਬਾਈ ਇਹਦਾ?
ਮੁੱਲ ਇਹਦਾ ਵੀਰੇ ਪੰਤਾਲੀ ਸੌ ਰੁਪਈਆ, ਮੁੱਲ ਜਿੰਨਾ ਮਰਜ਼ੀ ਕਰਾ ਲਓ, ਕਿਉਂ ਆਪਾਂ ਜਮਾ ਜਾਇਜ਼ ਹੀ ਮੁੱਲ ਪਾਇਆ।
ਮਾਨਤਾਨ ਹੋ ਜੂ। ਝੋਲੀ ਚੰਗੀ ਹੈ, ਝੋਲੀ ਬਹੁਤ ਚੰਗੀ ਆ, ਮੁੱਲ ਪੰਤਾਲੀ ਸੌ, ਮਾਨਤਾਨ ਹੋ।
ਚਾਰੇ ਚਾਰੇ ਥਣ ਹੋਣਗੇ, ਕੋਈ ਬੱਚੀ ਲੈ ਜੇ ਆਪਣੇ ਐ ਪੰਜਵਾਂ ਥਣ ਨਹੀਂ ਹੋਊਗਾ ਕਿਸੇ ਬੱਚੀ ਦਾ।
ਠੀਕ। ਆ ਬੱਚੀ ਦੀ ਕਿੰਨੀ ਉਮਰ ਹੈ ਵੀਰੇ?
ਇਹ ਉਮਰ ਹੋਊਗੀ ਬਾਰਾਂ ਕੁ ਮਹੀਨਿਆਂ ਦੀ ਬੱਚੀ, ਖੀਰੀ ਬੱਚੀ ਆ।
ਠੀਕ ਆ।
ਹਾਂਜੀ ਹਾਂਜੀ। ਇਹਦਾ ਤੋੜ ਕੇ ਵੀ ਦਿਖਾ ਦਿੰਦੇ, ਬੱਚੀ ਬਹੁਤ ਚੰਗੀ ਆ।
ਹੂੰ, ਉਹ ਚੰਗੀ ਆ, ਗੋਲ ਗੋਲ ਪਈ ਆ ਹਨਾ, ਸਮੀ ਫਲੀ ਬਹੁਤ ਆ, ਫੇਸ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ।
ਹਾਂ, ਬੱਚੀ ਬਹੁਤ ਸੁਨੱਖੀ ਆ। ਸਾਰੇ ਡੈਰੀ ਚੋਂ ਲਈਆਂ ਵਾ ਬੱਚੀਆਂ ਇਹ।
ਠੀਕ ਆ।
ਹਾਂਜੀ ਹਾਂਜੀ। ਆਹ ਦੇਖ ਲਓ, ਮੁੱਲ ਇਹਦੇ ਵੀਰੇ ਛੇ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨ ਤਾਨ ਕਰ ਦਾਂਗੇ।
ਤੇ ਕੀ ਮੁੱਲ ਰਹੂ ਇਹਦਾ? ਮਾਨਤਾਨ ਹੋ। ਠੀਕ ਆ, ਛੇ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬੱਚੀ ਬਹੁਤ ਚੰਗੀ ਆ। ਹਾਂਜੀ ਹਾਂਜੀ।
ਚੰਗੀ ਆ ਬੱਚੀ, ਝੋਲੀ ਝੋਲੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ ਕਰਮ ਵਾਲੀ। ਅੱਗੇ ਬਈ ਆ ਬੱਚੀ ਠਾਲਾ, ਕਿੰਨੀ ਕੁ ਉਮਰ ਆ ਜੀ?
ਇਹ ਵੀਰੇ ਹੋਊਗੀ ਚੌਦਾਂ ਕੁ ਮਹੀਨੇ ਦੀ ਬੱਚੀ।
ਠੀਕ ਆ।
ਇਹਦਾ ਟੀਕਾ ਭਰਾਇਆ ਨੂੰ ਹੋ ਗਿਆ ਅੱਠ ਤਰੀਕ ਨੂੰ ਟੀਕਾ ਭਰਾਇਆ ਜੀ ਪੱਕਾ।
ਠੀਕ ਆ ਬਾਈ।
ਅੱਠ ਤਰੀਕ ਨੂੰ ਇਹਦਾ ਪੱਕਾ ਟੀਕਾ ਭਰਾਇਆ ਵਾ।
ਹੂੰ,
ਉਹਦੇ ਦੋ ਤਰੀਕ ਨੂੰ ਹੋਈ ਆ, ਉਹ ਡਾਇਰੈਕਟ ਕ੍ਰੋਸ ਕਰਾਈ ਬੰਦੇ ਨੇ।
ਮਾਂ ਥੱਲੇ ਕਿੰਨਾ ਦੁੱਧ ਸੀ?
ਉਹ ਸਕਦੇ ਵੀ ਨਾਰਮਲ, ਉਹ ਕਹਿੰਦੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਆ ਵੈੜ ਆਪਾਂ।
ਠੀਕ ਆ। ਮੁੱਲ ਮੁੱਲ ਵੀਰੇ?
ਹਾਂਜੀ। ਮੁੱਲ ਇਹਦਾ ਵੀਰੇ ਆਪਾਂ ਪਚਵੰਜਾ ਸੌ ਰੁਪਏ ਰੱਖਾਂਗੇ, ਬਾਕੀ ਮੌਕੇ ਤੇ ਮਾਰ ਦੇਣਾ।
ਮਾਨਤਾਨ ਹੋ ਜੂਗਾ।
ਕੋਈ ਦੇਖ ਲਿਆ ਆਪਣੀ ਵੀਡੀਓ, ਹੋਰ ਵੀਡੀਓ ਲੋਕਾਂ ਦੀ ਦੇਖ ਲੈ ਵੀਹ ਵੀਹ ਹਜ਼ਾਰ ਮੰਗੀ ਜਾਂਦੇ ਬੱਚੀ ਦਾ।
ਬਹੁਤ ਠੀਕ।
ਆਹ ਦੇਖ ਸਾਹੀਵਾਲ ਬੱਚੀ ਆਪਾਂ ਪਿਛਲੀ ਵੀਡੀਓ ਚ ਆਪਾਂ ਇਹਦੀ ਮਾਂ ਪਾਈ ਸੀਗੀ, ਉਹਦੀ ਬੱਚੀ ਹੈ ਸੋਲਾਂ ਸਤਾਰਾਂ ਕਿਲੋ।
ਹੂੰ, ਕਿੰਨੀ ਕੁ ਉਮਰ ਹੈ ਜੀ?
ਹੁਣ ਇਹਦੀ ਉਮਰ ਹੋ ਗਈ ਸੋਲਾਂ ਕੁ ਮਹੀਨੇ ਦੀ ਹੋ ਗਈ।
ਅਹ ਕਿੰਨੇ ਦਿਨ ਦੱਸਿਆ ਸੀ ਬਾਈ ਨੇ ਕ੍ਰਾਸ ਕਰਾਈ?
ਇਹ ਦੋ ਤਰੀਕ ਦੀ ਕ੍ਰੋਸ ਕਰਾਈ ਹੋਈ, ਡਾਇਰੈਕਟ ਕ੍ਰੋਸ ਕਰਾਈ ਹੋਈ। ਆਹ ਦੇਖ ਲਓ ਨਿਸ਼ਾਨ ਵੀ ਦੇਖ ਲਓ, ਉਦੋਂ ਉਹਨਾਂ ਨੇ ਆਹ ਪਾਇਆ ਸੀ, ਉਹ ਜੂੜ ਪਾ ਕੇ ਕਰਾਈ ਸੀ ਇਹ।
ਅੱਛਾ।
ਆਹ ਦੇਖ ਲਓ ਪੈਰ ਤੇ, ਅਗਲਾ ਕਹਿੰਦਾ ਉਹੀ ਕਹਿੰਦਾ ਡਾਇਰੈਕਟ ਕ੍ਰੋਸ ਹੋਈ ਵੀ ਇਹ।
ਹੂੰ, ਠੀਕ ਆ।
ਬੱਚੀ ਬਹੁਤ ਠੰਡੀ ਆ, ਪਲੂਣ ਇੰਨੇ ਨੇ ਪੰਦਰਾਂ ਸੋਲਾਂ ਕਿਲੋ ਨਾਰਮਲੀ ਬੱਚੀ ਨੇ ਦੇਣਾ ਦੁੱਧ, ਠੰਡੀ ਬਹੁਤ ਆ।
ਹੂੰ, ਲੈ।
ਲੈ ਅਗਲਾ ਕਹਿੰਦਾ ਸਾਹੀਵਾਲ ਦਾ ਦੇਖੋ ਥਣ ਦੇਖ ਲਓ, ਲੈ ਬੱਚੀ ਇੰਨੀ ਠੰਡੀ ਸੀਲੀ ਆ, ਪਿਆਰੀ ਆ ਬੱਚੀ।
ਹੂੰ, ਤੇ ਮੁੱਲ ਭਰਾ ਫਿਰ ਇਹਦਾ?
ਮੁੱਲ ਇਹਦਾ ਵੀਰੇ ਛੇ ਹਜ਼ਾਰ ਰੁਪਇਆ ਰੱਖਾਂਗੇ, ਕਿੰਨਾ ਕਰਾ ਲਿਓ ਮੁੱਲ। ਨਹੀਂ ਲੋਕੀ ਵੀਹ ਵੀਹ ਹਜ਼ਾਰ ਮੰਗੀ ਜਾਂਦੇ ਬੱਚਿਆਂ ਦੇ, ਆਪਣੇ ਨਾਰਮਲ ਜਿਹੇ ਰੇਟ ਆ।
ਠੀਕ ਆ, ਛੇ ਹਜ਼ਾਰ ਰੁਪਇਆ ਮੁੱਲ, ਮਾਨ ਤਾਂ ਜ਼ਰੂਰ ਹੋ ਜਾਊਗਾ।
ਦੇਖੋ ਬੱਚੀ ਕਿੱਡੀ ਆ।
ਰਾਜੀ ਰੂਜੀ ਚੰਗੀ ਆ ਨਾ?
ਹਾਂ, ਬੱਚੀ ਬਹੁਤ ਸੋਹਣੀ ਆ ਵੀਰੇ।
ਹੂੰ, ਤੋਰਾ ਤਾਰਾ ਚੰਗਾ ਗਾ। ਮੁੱਲ ਛੇ ਹਜ਼ਾਰ।
ਹਾਂਜੀ, ਛੇ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਮਾਨ ਤਾਨ ਕਰ ਦਾਂਗੇ ਬਾਈ।
ਠੀਕ ਆ। ਮੀਨੀਏ ਸੀਗਾ ਮੀਨੀ। ਹਾਂਜੀ ਹਾਂਜੀ। ਕੱਦ ਵੱਡ ਚੰਗਾ ਬਈ, ਚੰਗੀ ਆ ਤੇ ਥਣ ਝੋਲੀ ਬਹੁਤ ਚੰਗੀ ਆ, ਮੁੱਲ ਵੀ ਜਾਇਜ਼ ਹੀ ਆ ਬਾਈ ਦਾ।
ਹਾਂਜੀ, ਬਾਕੀ ਮੁੱਲ ਆਪਾਂ ਜਾਇਜ਼ ਹੀ ਕੀਤਾ। ਤੂੰ ਵੀ ਅੱਜ ਵੀਡੀਓ ਪਾ ਕੇ ਆਇਆ, ਕੋਈ ਲੋਕ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਮੰਗੀ ਦੇ ਬੱਚੇ, ਆਪਾਂ ਉਹ ਮੁੱਲ ਨਹੀਂ ਕਰਦੇ।
ਅੱਗੇ ਬਾਈ ਲਾਸਟ।
ਇਹ ਵੀਰੇ ਅੱਠਾਂ ਮਹੀਨਿਆਂ ਦੀ ਬੱਚਾ ਸਿੱਟਿਆ ਬੱਚੀ ਨੇ, ਸਿੱਧੀ ਗੱਲ ਸਪਸ਼ਟ ਕਰਕੇ ਦੇਣਾ।
ਠੀਕ ਆ।
ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਸਫਾਈ ਵੀ ਕਰਾਤੀ ਇਹਦੇ, ਇਹਨਾਂ ਦਵਾਈ ਵੀ ਭਰਾਤੀ।
ਹੂੰ
ਬੱਚੀ ਥੱਲੇ ਹੁਣ ਛੇ ਕਿਲੋ ਦੁੱਧ ਆ, ਪੰਜ ਕਿਲੋ ਖੁੱਲਾ ਹੋਊ, ਠੰਡੀ ਸੀ ਬੱਚੀ।
ਹੂੰ, ਠੀਕ ਆ।
ਜਿਹੜੇ ਸਾਂਭ ਲਈ ਬੰਦੇ ਨੇ ਅੱਠ ਦਸ ਕਿਲੋ ਨਾਰਮਲ ਬੱਚੀ ਨੇ ਦੁੱਧ ਤੇ ਆ ਜਾਣਾ।
ਹੂੰ, ਠੀਕ ਆ।
ਤੇ ਮੁੱਲ ਕੀ ਇਹਦਾ?
ਮੁੱਲ ਇਹਦਾ ਚੌਦਾਂ ਹਜ਼ਾਰ ਰੁਪਏ ਰੱਖਾਂਗੇ ਵੀਰੇ।
ਮਾਨਤਾਨ ਹੋ ਜੀ।
ਬਾਕੀ ਇਹ ਵਧਣ ਵਾਲੀ ਚੀਜ਼ ਹੈ, ਘਟਣ ਵਾਲੀ ਚੀਜ਼ ਨਹੀਂ। ਕਈ ਵਾਰ ਹੁੰਦੀ ਹੈ ਨਾ ਕਈ ਵਾਰ ਬੰਦਿਆਂ ਦੇ।
ਹੂੰ ਚੌਦਾਂ ਹਜ਼ਾਰ ਰੁਪਇਆ ਬਈ ਮੁੱਲ ਆ, ਮਾਨਤਾਨ ਜ਼ਰੂਰ
ਹਾਂਜੀ, ਬਾਕੀ ਇਹਨਾਂ ਦਾ ਦੁੱਧ ਵਧਣਾ ਹੀ ਨਾ, ਪਲੂਣ ਬੱਚੀ ਇਹਨਾਂ ਨੇ ਹਲੇ ਵੀ।
ਹੂੰ ਨਾਗ ਭਰਾ ਕੋਲੇ।
ਹਾਂਜੀ, ਬਾਕੀ ਜਿੰਨੇ ਦੀ ਜਿੰਨੇ ਚ ਗੱਭਣ ਹੋ ਗਈ ਬੱਚੀ, ਉਹਨੇ ਦੀ ਫੇਰ ਵੀ ਅੱਗੇ ਨਹੀਂ ਇਹ।
ਹਾਂਜੀ, ਸਹੀ ਗੱਲ ਆ ਬਈ।
ਵੀਹ ਬਾਈ ਹਜ਼ਾਰ ਦੀ ਮੌਜ ਨਾ ਇਹ ਹੱਥੋਂ ਸੱਟਵੀਂ ਜਿੱਦਣ ਗੱਭਣ ਹੋ ਗਈ ਬੱਚੀ ਇਹ।
ਹੂੰ ਨਾਗ ਭਰਾ ਕੋਲੇ ਜਿੰਨੇ ਸੀ ਸਾਰੀ ਦਿਖਾਤੇ ਬਈ। ਆ ਤਾਜੀ ਸੂਈ ਬੈੜ ਚੰਗੀ ਆ, ਲੇਵਾ ਲੂਵਾ ਬਹੁਤ ਚੰਗਾ ਕਰਮ ਵਾਲੀ ਦਾ, ਥਣ ਬੜਾ ਚੰਗਾ ਬਈ।
ਬਾਕੀ ਠੰਡੀ ਸੀਲੀ ਬਹੁਤ ਆ ਬੱਚੀ ਇਹ।
ਬੱਚਾ ਆ ਪਿਆ ਬਈ, ਐਕਸਪਾਇਰ ਹੋ ਗਿਆ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।